ਬੰਦੇ ਕਹੇ ਜਾਂਦੇ ਯਾਰ ਇਹ।
ਓਰੇ ਲਿਆ ਕਮੇਮਣਾ, ਓ ਰੱਸੀ ਪਾ ਲਿਆ ਸਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਕਿੰਨੇ ਪੈਸੇ ਕਿੰਨੇ ਹੋ ਗਏ?
ਪੰਜ ਨੇ ਪੱਚੀ ਹਜ਼ਾਰ ਇੱਕ ਹੋ ਗਿਆ, ਸਾਢੇ ਸਤਾਈ ਹਜ਼ਾਰ ਹੋ ਗਿਆ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ,
ਕੋਈ ਬੱਕਰਾ ਹੈ ਨਹੀਂ ਤੁਹਾਡੇ ਮਾਰ ਚ?
ਬੱਕਰਾ ਚਾਚਾ ਮੱਕੀ ਜੀ ਨਾ ਦੇ।
ਚੌਦਾਂ, ਪੰਦਰਾਂ, ਸੋਲਾਂ,
ਇਹ ਨਹੀਂ ਲੈਣਾ, ਕਾਲਾ ਲੈਣਾ ਹੈ।
ਕਾਲਾ ਵੱਡਾ ਬੱਕਰਾ ਹੈਗਾ।
ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਪੱਚੀ।
ਪੱਚੀ ਸੌ ਹੋਰ ਦਿਓ ਜੀ। ਸਾਢੇ ਪੰਜ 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 ਸੌ ਨੇ ਨੇ ਪੱਚੀ ਸੌ ਦਿਓ ਜੀ।
ਉਹਦਾ ਜੋੜ ਲਾ ਲਓ ਬਾਈ।
ਪੰਦਰਾਂ ਸੌ ਹੋਰ ਦਿਓ। ਉਹ ਪੱਚੀ ਹੋ ਗਿਆ ਬਾਈ।
ਕਿੰਨੇ ਆ ਗਏ ਤੁਹਾਡੇ ਕੋਲ?
ਛੱਬੀ।
ਕਿੰਨੇ ਹੋ ਗਏ?
ਪੰਜ ਸੌ ਆ।
ਇਹਨਾਂ ਫੋਨ ਪੇ ਕਰਦੇ ਇਸਨੇ ਵੀ ਦੇਣੇ ਪੜੇਗੇ।
ਬਸ ਪੂਰੇ ਨੇ ਫੜਾ ਦੇ ਸਾਰੀ।
ਆ ਲਓ।
ਕਿਹਨੇ ਮੋੜ ਜਾਣਗੇ ਬਾਈ ਮੈਨੂੰ?
ਲੈ ਗੱਲ ਸੁਣ ਲੈ ਬਾਈ, ਆਪਦੀ ਗਾਰੰਟੀ ਤੇ ਲਈ, ਮੈਂ ਗਾਰੰਟੀ ਨਹੀਂ ਦੇ ਕੇ ਦਿੰਦਾ। ਅਗਲੇ ਗਾਰੰਟੀ ਦੇਣਗੇ, ਅਗਲਿਆਂ ਦੀ ਬੱਕਰੀ ਹੈ।
ਨਹੀਂ ਫਿਰ ਮੈਂ ਬਈ ਯਾਰ
ਪਹਿਲਾਂ ਮੇਰੇ ਸਿਆਪਾ ਗਲ ਪਿਆ ਉੱਥੇ, ਮੈਂ ਗਾਰੰਟੀ ਨਹੀਂ ਦਿੰਦਾ ਦੋ ਚਾਰ ਸੌ ਪਿੱਛੇ।
ਉਹ ਗਏ ਕਿਸੇ ਨੇ ਗਵਾਹੀ ਦੇਣੀ ਤੇਰੇ ਮਗਰ?
ਹਾਂ, ਕਿਸੇ ਨੇ ਆਪਣੇ ਗੱਲ ਗਵਾਹੀ ਵੀ ਨਹੀਂ ਦੇਣੀ, ਗਲ 'ਚ ਰੱਸਾ ਪਾ ਲੈਣਗੇ ਸਾਰੇ।
ਇਹਦਾ ਕਹਿੰਦੇ ਸੀ ਲਵੀਂ ਦੀ
ਹਾਂ ਬਾਈ, ਹੁਣ ਨੂੰ ਸੂਣ ਵਾਲੀ ਹੁੰਦੀ ਤੁਲਦੀ ਬੱਕਰੀ,
ਬਾਈ।
ਉਹ ਇੰਨੀ
ਕਿਵੇਂ ਨਹੀਂ ਤੁਲੂ? ਮਹੀਨੇ ਦੀ ਤਾਂ ਬੱਕਰੀ ਰਹਿ ਗਈ ਸੂਣ ਵਾਲੀ।
ਓਏ ਵੀ ਬੱਕਰੀਆਂ ਹੀ ਰੱਖਦੇ ਆ ਭਰਾਵਾ।
ਯਾਰ ਬੱਕਰੀਆਂ ਕੁਛ ਰੱਖਦਾ ਇਹਨਾਂ ਨੇ ਤੇਰਾ, ਪਰ ਅੱਜ ਮੇਰਾ ਗਲ ਕੱਟ ਜੇ ਬੱਕਰੀ ਫੰਡਰ ਹੈ।
ਯਾਰ ਲੱਗ ਜੂ ਡੇਢ ਮਹੀਨੇ ਨੂੰ ਪਤਾ, ਡੇਢ ਮਹੀਨਾ ਠਹਿਰ ਜਾ, ਲੱਗ ਜੂ।
ਫੇਰ ਕੀ ਪਤਾ ਲੱਗੂ? ਤੂੰ ਤਾਂ ਕਹਿੰਦਾ ਇੱਕ ਮਹੀਨਾ ਦਸ ਦਿਨ ਰਹਿੰਦੇ ਨੇ ਸੂਣ ਦੇ।
ਉਹ ਡੇਢ ਮਹੀਨਾ ਹੀ ਹੋ ਗਿਆ, ਪੰਜ ਦਿਨ ਹੀ ਉੱਤੇ ਹੋਏ, ਪੰਦਰਾਂ ਦਿਨ, ਡੇਢ ਮਹੀਨਾ ਫੇਰ।
ਵੀਰੇ ਗੱਲ ਸੁਣ, ਸੱਚ ਦਾ ਵਪਾਰ ਕਰੋ ਏ, ਆਪਾਂ ਨੇ ਮਰ ਜਾਣਾ, ਕੁਛ ਨਹੀਂ ਲੈ ਕੇ ਜਾਣਾ।
ਚੱਲ ਪੰਜ ਚਾਰ ਸਹੀ ਸੱਚ ਦਾ ਹੈ ਹੀ ਗੱਬਣ ਯਾਰ ਜਦੋਂ।
ਗੱਬਣ ਬਾਈ ਮਹੀਨੇ ਵੀ ਇਹਨਾਂ ਦੀ ਹੋਣੀ, ਪਰ ਮਹੀਨੇ ਨੂੰ ਸੂਣ ਵਾਲੀ ਨਹੀਂ ਹੈਗੀ।
ਲੈ ਜਾ।
ਗੱਬਣ ਹੈਗੀ ਆ ਵੀ ਸੂਣ ਵਾਲੀ ਨੀ ਉਹ ਕਹਿੰਦਾ।
ਚੋਰੀ ਦੀ ਨਹੀਂ ਹੈਗੀ, ਸ਼ਾਹੂਕਾਰੀ ਦੀ ਹੈ, ਤੇਰੀ ਬੱਕਰੀ ਹੈ, ਪਰ ਫੰਡਰ ਜ਼ੀਰੋ ਹੈ। ਆ ਮੈਨੂੰ ਆ ਚੀਜ਼ਾਂ ਦੱਸਦੀਆਂ ਨੇ, ਚਰਬੀ ਭਰੀ ਪਈ ਆ ਬੱਕਰੀ ਦੀ।
ਤੈਨੂੰ ਗੱਬਣ ਵੀ ਅਸੀਂ ਮਹੀਨੇ ਦੀ ਸੂਣ ਵਾਲੀ ਵੀ ਦਿਖਾ ਦਨੇ, ਲਿਆ ਕੇ ਉਰੇ ਫੜ ਕੇ ਦਿਖਾਈਏ। ਤੈਨੂੰ ਦੱਸਾਂਗੇ ਵੀ ਆ ਦੇਖੋ ਡਲੇ ਜੋ ਬੱਚਾ ਰੜਕਦਾ, ਅਣਜਾਣ ਬੰਦਾ ਵੀ ਦੱਸੂਗਾ। ਆ ਮੈਂ ਕੋਈ ਲਿਆ ਕੇ ਦਿਖਾਉਨੇ ਆ, ਖੜ ਜਾ ਵੀ ਦੋ ਮਿੰਟ, ਦੋ ਮਿੰਟ ਖੜੋ ਬਈ, ਸੱਚਾਈ ਦਾ ਕਰਾਈਏ ਯਾਰ। ਮੂਰਖਾਂ ਦੁਨੀਆ ਮੂਰਖ ਨਹੀਂ, ਪਬਲਿਕ ਤਾਂ ਸਿਆਣੀ ਹੈ। ਆਹ ਦੇਖੋ ਸਰਦਾਰ ਜੀ, ਤੁਲੀ ਪਈ ਹੈ, ਲਾਉਂਦੀ ਹੈ। ਆ ਵੀਰੇ ਹੁਣ ਤੂੰ ਛੋਟੇ ਜਿਹੇ ਜਵਾਕ ਖਾਣ ਜਾਣ, ਆ ਜਾ ਆ ਜਾ, ਤੂੰ ਬੱਚਾ ਰੜਕਾਵਾਂ। ਇਹ ਇਹ ਆ ਦੇਖੀ, ਆ ਬੱਚਾ ਰੜਕਦਾ ਐਸ ਦੇ ਉਂਗਲਾਂ ਦੇ ਥੱਲੇ।
ਹਾਂ, ਰੜਕਦਾ।
ਹੁਣ ਉਸਤਾਦ ਮੰਨੇਗਾ, ਚੇਲਾ ਬਣੇਗਾ ਗੁਰੂ। ਹੈਗਾ ਬੱਚਾ ਨਹੀਂ, ਮੇਰੇ ਥਾਪੜਾ ਮਾਰੀ ਲਾ ਕੇ।
ਹੈਗਾ, ਰੜਕਦਾ।
ਮੈਂ ਤੇਰਾ ਤੈਨੂੰ ਪੱਗ ਰੁਪਿਆ ਦੇ ਕੇ ਚੇਲਾ ਤੇਰਾ ਬਣੂ ਫਿਰ ਮੈਂ। ਨਹੀਂ ਮੇਰਾ ਗਾਲ ਲਾ ਦੀ ਤਲਵਾਰ। ਹੈ ਹੈ ਬੱਚਾ, ਲੈ ਹੁਣ ਬੱਚਾ ਉਰੇ ਰੜਕਾ, ਮਹੀਨੇ ਦੀ ਇਹ ਸੂਣ ਵਾਲੀ ਆ, ਹਜੇ ਮਹੀਨੇ ਤੋਂ ਵੱਧੇ ਲਊ। ਆ ਜਾ ਬਾਬਾ ਜੀ, ਤੈਨੂੰ ਤਸੱਲੀ ਕਰਾਉਣਾ। ਲੈ ਕਿਤੇ ਵੀ ਬੱਚਾ ਰੜਕਾ, ਮੈਂ ਤੇਰਾ ਚੇਲਾ ਬਣੂ ਗੁਰੂ ਦੇ ਸਿੰਘ ਦਾ।
ਇਹਦੇ ਦੇਖ ਲਾ।
ਮੈਂ ਸੱਚੀ ਗੱਲ ਤੇ ਮਰਨ ਮਰਾਉਣ ਤੇ ਹੋ ਜਾਣਾ ਮੈਂ, ਮੇਰੀ ਤੇ ਮੇਰੇ ਪੱਲੇ ਕੱਖ ਨਾ ਰਹੇ, ਉੱਜੜ ਜਾ, ਪਰ ਸੱਚਾਈ ਦੇਊਂਗਾ ਮੈਂ ਕਿਸੇ ਨੂੰ, ਝੂਠ ਬੋਲ ਕੇ ਮਰਵਾਉਂਦਾ ਨਹੀਂ ਲੋਕਾਂ ਨੂੰ। ਮੈਨੂੰ ਲੋਕ ਮਾਰਨ ਵਾਲੇ ਮਾਰ ਜਾਣ ਬੇਸ਼ੱਕ,
ਤੂੰ ਖਰਾਬ ਕੀ ਨਾ ਬੱਕਰੀ ਯਾਰ, ਉਹਨੂੰ ਵੇਚ ਲੈਣ ਦੇ।
ਨਹੀਂ ਵੇਚਣ ਦੀ ਗੱਲ ਨਹੀਂ, ਪਰ ਵੀਰੇ ਫੰਡਰਾਂ ਦੇ ਭਾਅ ਚ ਵੇਚਾਂਗੇ। ਤੇ ਅੱਜ ਵੀ ਇਹ ਪੰਜਾਹ ਹਜ਼ਾਰ ਦੀ ਹੈ ਫੰਡਰਾਂ ਦੇ ਭਾਅ, ਮੋਟੀ ਹੈ ਬਹੁਤ ਤਾਜੀ, ਵੇਚਾਂਗੇ। ਕਿਸੇ ਆਉਣ ਦੇ ਤੂੰ ਬਕਰੀਦ ਨੂੰ ਪੰਜਾਹ ਸੱਠ ਦੀ ਵੇਚਾਂਗੇ, ਮੋਟੀ ਬੋਕ ਤੋਂ ਵੀ ਤਕੜੀ ਹੈ।
ਪਾਣੀ ਜੋ ਜੋ ਨਹੀਂ ਲੈਣੀ ਤਾਂ ਹੋ ਯਾਰ।
ਨਹੀਂ ਸੱਚਾਈ ਦਿਓ ਯਾਰ, ਇਹ ਨਾ ਕਹੋ ਮਹੀਨੇ ਨੂੰ ਸੂਣ ਵਾਲੀ ਹੈ, ਆਪਣਾ ਵਪਾਰ ਖਤਮ ਹੁੰਦਾ।
ਗੱਲ ਜਮਾ
ਸੱਚ ਤਾਂ ਸੱਚੇ ਰਹੂ ਯਾਰ। ਆ ਦੇ ਛੋਟੇ ਵੀਰ, ਤੂੰ ਤਾਂ ਜਾਣ ਤਾਂ ਕਦੇ ਬੱਕਰੀ ਦਾ ਧੰਦਾ ਨਹੀਂ। ਮੈਂ ਉਹ ਮੁੰਡੇ ਨੇ ਨਿੱਕੇ ਜਿਹੇ ਨੇ ਦੱਸਤਾ, ਦੇਖ ਇੱਥੇ ਖੜਾ ਸੀ ਵੀ ਹਾਂ ਰਾਜੂ ਗੱਲ ਤੇਰੀ ਸੱਚ। ਆ ਜਾ ਆ ਵੀਰੇ, ਹੱਥ ਆ ਦੂਆ ਦੂਆ ਮੇਰੇ ਹੱਥ ਦੇ ਥੱਲੇ, ਹਟ ਜਾ ਹਟ ਜਾ, ਬੜੀ ਬੜੀ ਇਹ ਆੜ ਵਕਦਾ ਬੱਚਾ ਦੇਖ,
ਉਹਦਾ ਦੱਸ ਦਿੰਦਾ ਪਸ਼ੂ।
ਕਰ ਚੈੱਕ।
ਐਨ ਚੈੱਕ ਸਮਾਰ ਕੇ ਸਮਾਰ ਕੇ
ਹੈਗਾ ਮੈਂ ਹੁਣ
ਐਨ ਤਸੱਲੀ ਨਾਲ ਹੈਗਾ, ਮੰਨਦਾ ਫਿਰ ਸਾਡੀ ਆਹ ਕਾਰਾਗਰੀ ਹੈ ਬਈ।
ਹੈਗਾ ਹੈਗਾ ਹੈਗਾ।
ਜਮਾ ਬਾਪੂ ਮੰਨਣ ਯੋਗ ਗੱਲ ਤੇਰੀ ਜਮਾ, ਕੋਈ ਝੂਠ ਨਹੀਂ ਇਹ ਗੱਲ, ਜਮਾ ਸੱਚੀ ਗੱਲ ਆ ਬਾਪੂ ਦੀ।
ਮੈਂ ਦੋ ਸੌ ਪਿੱਛੇ ਕਿਸੇ ਨੂੰ ਨਹੀਂ ਮਰਵਾਉਂਦਾ, ਪੰਜ ਸੌ ਪਿੱਛੇ ਵੀ ਨਹੀਂ, ਮੈਨੂੰ ਪੰਜ ਸੌ ਦੇਵੇ ਤਾਂ ਨਹੀਂ ਮਰਵਾਉਂਦਾ। ਇਹ ਤਾਂ ਇੱਕ ਮੁੰਡੇ ਬਾਗੜੀਆਂ ਦੇ ਸੀ ਚੈੱਕ ਕਰੀਏ, ਉਹਨਾਂ ਦੀ ਬੱਕਰੀ ਆ ਗੱਬਣ ਦੀ ਤਸੱਲੀ ਦਿੱਤੀ ਵੀ ਆਹ ਹੈ ਗੱਬਣ। ਤਾਂ ਫੰਡਰ ਕਿਵੇਂ ਕਹਿ ਦੂੰ ਮੈਂ? ਬੱਕਰੀਆਂ ਚਾਰਦੇ ਆ ਯਾਰ, ਸਾਡੀਆਂ ਉਮਰਾਂ ਗੁਜ਼ਰ ਗਈਆਂ ਦਾਦੇ ਪੜਦਾਦਿਆਂ ਤੋਂ। ਮੇਰੇ ਘਰੇ ਬੱਕਰੀਆਂ ਨੇ, ਪਾਲੀ ਚਾਰ ਕੇ ਲਿਆਉਣਗੇ, ਤਿੰਨ ਰਲਾ ਰੱਖੇ ਨੇ। ਮੈਂ ਰਾਤ ਨੂੰ ਤਾਂ ਵੜਦਾ ਨਹੀਂ ਮਾਲ ਚ, ਇੱਥੋਂ ਸੌ ਮਾਲਾਂ ਚ ਜਾਊਂ ਹਰੀ ਬਿਮਾਰੀਆਂ ਚੋਂ, ਤੜਕੀ ਨਾ ਧੋ ਕੇ ਵੜੂ, ਮੈਂ ਦੱਸੂ ਵੀ ਆਹ ਬੱਕਰੀ ਬਿਮਾਰ ਹੈ ਭਾਈ, ਕੱਲ ਟੀਕੇ ਲਾਉਣੇ ਤੇ ਤੁਸੀਂ ਕਹਿਣਗੇ ਹਾਂ ਬਾਬਾ ਬਿਮਾਰ ਹੋ ਗਈ। ਫਿਰ ਕਾਰਾਗਰੀ ਦਾ ਇਹਦਾ ਨਾਂ ਹੈ। ਐ ਹਰੇਕ ਇਹਨਾਂ ਬੱਕਰੀਆਂ ਚਾਰਨ ਲੱਗ ਜੇ ਯਾਰ। ਠੀਕ ਹੈ ਬੱਕਰੀ ਲਿੱਸੀ ਜ਼ਰੂਰ ਹੈ, ਬੱਕਰੀ ਚੰਗੀ ਹੈ, ਆਹ ਵਧੀਆ ਨਵੀਂ ਪੱਠ ਹੈ, ਜਿਹਨੇ ਲੈਣੀ ਆ ਕੋਈ ਟੋਟਾ ਵੀ ਨਹੀਂ। ਕੰਨਾਂ ਨੂੰ ਕੀ ਆਪਾਂ ਪਾ ਕੇ ਖਾਣਾ, ਨਾ ਕੰਨ ਦੁੱਧ ਦੇਣ ਨਾ ਕੰਨ ਖਾਣ ਚਾਉਣ, ਜਿਹੀ ਜੀ ਬੱਕਰੀ ਉਹੋ ਜਿਹੇ ਕੰਨ ਨੇ। ਹਾਂ ਬਈ ਕੀ ਮੰਗਦਾ ਹੈ?
ਪੱਚੀ ਹਜ਼ਾਰ ਪੱਚੀ ਹਜ਼ਾਰ
ਪੱਚੀ ਦੀ ਤਾਂ ਤੂੰ ਵੀ ਨਹੀਂ ਪੱਚੀ ਦਾ।
ਚੰਗਾ ਫਿਰ ਉੱਪਰ ਕਰ ਦਵਾ ਦੇ ਭਾਈ ਨੇ ਦੀ
ਹਾਂ ਵੀ ਕੀ ਕਰਾਂ ਹੈ?
ਬਾਈ ਸੂਣ ਵਾਲੀ ਹੈਗੀ, ਆਪਾਂ ਕੁਛ ਨਹੀਂ ਕਹਿੰਦੇ।
ਲਾਵਾਂ ਕੁਛ ਹੈ? ਹੈ ਨਹੀਂ, ਦੇਖ ਲੈ ਜੇ ਤਾਂ ਰਾਇ ਕਰਕੇ ਦੱਸ ਦੇ, ਨਹੀਂ ਮੇਰੀ ਰਾਏ ਨਾਲ ਚੱਲਦਾ। ਸੋਲਾਂ ਹਜ਼ਾਰ ਦੇ ਦੀਏ, ਸਤਾਰਾਂ ਦੇ ਦਿਆਂ, ਹੁਣ ਮਰਜ਼ੀ ਤੇਰੀ ਹੈ।
ਨਹੀਂ ਬਾਈ, ਸੋਣਾ ਤੂੰ ਜਾ ਹਿਸਾਬ ਨਾਲ ਲੈ ਜਾ ਬਸ ਤੂੰ ਬਸ ਹਿਸਾਬ ਨਾਲ ਇੱਕੋ ਹੀ ਦੱਸ ਦੇ ਬਈ ਇੰਨੇ ਦੀ ਹੈਗੀ।
ਹਿਸਾਬ ਇਹ ਹੈ, ਹਿਸਾਬ ਹੈ, ਜਿਹੀ ਜੀ ਬੱਕਰੀ ਹੋ ਜਾ ਮੁੱਲ ਹੈ।
ਸੌ ਦੋ ਕੱਟ ਦੇ ਦੇ, ਹਜ਼ਾਰ ਕੱਟ ਦੇ ਦੇ, ਹੈ ਨਾ ਫਿਰ ਐ ਤਾੜੀਆਂ ਕੱਟ ਦੇ ਦੇ ਤੂੰ ਹੋਰ ਦੱਸ।
ਫੇਰ ਪੱਚੀ ਦੀ ਵੀ ਨਹੀਂ ਹੈਗੀ। ਹਾਂ ਦੱਸ ਕੀ ਦੇ ਦਿਆਂ?
ਬਾਈ ਦੇ ਦੇ।
ਔਲਾ ਹੋ ਗਿਆ ਪੂਰਾ ਸਤਾਰਾਂ,
ਵੇਚਣਾ ਬੱਕਰੀ, ਉਹ ਵੇਚਣਾ ਬੱਕਰੀ
ਸਤਾਰਾਂ ਤਾਂ ਬਾਹਲਾ
ਪੂਰਾ ਸਤਾਰਾਂ,
ਬੱਕਰੀ
ਨਹੀਂ, ਕੱਟ ਹੈ, ਕੱਟ ਹੈ ਰਹਿਣ ਦੇ।
ਪੂਰਾ ਹੀ ਸਤਾਰਾਂ, ਪੂਰਾ ਹੀ ਸਤਾਰਾਂ। ਹਾਂ ਦੇਖ ਲੈ ਫਿਰ ਤਾਂ ਵਿਚਾਰੇ ਨੂੰ ਉਹਨੂੰ ਦੇ ਦੇਣੇ ਪੱਠ।
ਨਹੀਂ ਫਿਰ ਇਹ ਹਿਸਾਬ ਨਾਲ ਕਹੇਗਾ ਤਾਂ ਆਪਾਂ ਨਹੀਂ ਜੀ, ਇੰਨੇ ਦੀ ਨਹੀਂ।
ਹਿਸਾਬ ਹੁਣ ਟੱਟੂ ਦਾ ਰਹਿ ਗਿਆ।
ਆਪ ਵੀ ਹੁਣ ਤੇਰੇ ਕੋਲ ਸੌ ਦੋ ਅਗਲਾ ਵੀ ਦੇਖਦਾ ਹੈ।
ਤੇ ਕੋਈ ਰੋਟੀ ਬਣ ਗਈ ਚ
ਰੋਟੀ ਬਣਦੀ ਹੁੰਦੀ ਤਾਂ ਆਪਾਂ ਦੇ ਦੇ ਮਿੱਠੂ, ਆਪਾਂ ਨਹੀਂ ਟਾਈਮ ਲਾਉਂਦੇ, ਆਪਾਂ ਨਹੀਂ ਟਾਈਮ ਲਾਉਂਦੇ ਆ, ਤੈਨੂੰ ਪਤਾ ਹੈ ਅਸੀਂ ਵੀ ਲਿਆਉਂਦੇ ਰਹਿੰਦੇ।
ਪੰਜਾ ਪਾ ਦਾਂ, ਵੱਧ ਨਹੀਂ, ਪੰਜ ਸੌ ਨਹੀਂ, ਅੱਠ ਨਵੀਂ ਹੈ। ਹੈ ਉਰੇ ਆ ਓਏ, ਬਸ ਜੇ ਹੁਣ ਮੇਰਾ ਸਾਦਾ ਚੇਲਾ ਹੋ ਜਾਏਗਾ ਛੇਤੀ ਵਿਹਲਾ। ਬੇਤੀ ਸਾਢੇ ਸਤਾਰਾਂ ਦੀ ਛੱਡ ਦੇ, ਚੱਕ ਓਏ, ਘਰ ਦੀ ਮੁਰਗੀ ਦਾਲ ਬਰੋਬਰ।
ਚੀਪਾ ਦੀ ਬਦੇ ਕੱਢ ਕੇ ਬਾਈ ਹੁਣ
ਹੁਣ ਆਪਦੀ ਤਸੱਲੀ ਆਪ ਕਰੋ ਬਈ, ਜਿਹੜਾ ਕਾਰੀਗਰ ਹੈ।
ਚੀਪਾ ਨਾਲ ਕਿਹੜਾ ਕਰੋ ਦੀ ਬਾਈ ਮੌਕੇ ਤੇ ਚੀਪਾ ਵਾ ਹੁਣ ਕੱਢੋ ਬਾਈ।
ਮੈਂ ਜ਼ਿੰਮੇਦਾਰ ਨਹੀਂ ਅੱਜ ਅੱਜ ਦਾ ਆਥਣ ਤੱਕ ਦਾ,
ਮਾੜੀ ਫੜ ਲੈ ਬਾਈ, ਫੜ ਲੈ ਨਾ ਤੂੰ ਤੰਗ ਨਾ ਕਰ।
ਆਥਣ ਦੇ ਵੀ ਨਹੀਂ ਬਿੰਦਕਦੀ ਆ ਬਈ।
ਜੰਗਲੀ ਆਂਡਾ ਆਉਂਦਾ ਹੈ।
ਹਾਂ ਹੈ ਨਾ, ਮੈਂ ਤੰਗ ਨਾ ਨਹੀਂ ਆਉਂਦਾ ਜੀ ਆਪਾਂ ਨੂੰ।
ਦੂਏ ਚੋਂ ਵੀ, ਦੂਏ ਚੋਂ ਵੀ ਕੱਢ ਬਈ, ਕਰ ਲਿਆ ਨਾ ਨਾ ਨਾ।
ਨਾ ਨਾ ਬਸ ਚੁੱਪ ਕਰ ਬਾਈ ਮਾਰ ਕੇ।
ਹਾਂ ਆ ਕੀ ਬਾਤ ਹੈ, ਜਮੀ ਸੇਵੀਆਂ ਓਕੇ ਹੈ।
ਠੀਕ ਹੈ, ਓਕੇ ਨਾ।
ਹੁਣ ਢਿੱਡੋਂ ਨਾ ਚੱਕ ਕੇ ਚਾੜਦੀ ਗੱਡੀ 'ਚ ਕਿਤੇ ਬੱਚਾ ਸੱਟਿਆ ਦੇ ਬੋਚ ਕੇ ਜੇ ਚਾੜੀ ਕਿਤੇ, ਹੁਣ ਡੱਕਰੀ ਵਰੇ ਠਿਕਾਣੇ ਲਾ ਦੇ, ਰੇਤਾ ਪਾ ਕੇ ਥੱਲੇ ਪੱਖਾ ਛੱਡ ਦੇ ਉੱਤੇ ਬੈਠੀ ਨੂੰ ਆਰਾਮ ਨਾ ਕਰੇ ਕੋਈ।
ਉੱਥੇ ਹੀ ਲਾ ਦਿੰਦੇ ਆ।
ਪੈਸੇ ਪਾਓ ਜੀ ਨੂੰ।
ਲਿਆ ਬਈ। ਉਹ ਲੋਕੜਾ ਮਾੜਾ ਦੇਈ ਲੰਬਰ
ਆ ਜਾ ਬਾਈ,
ਲੋਕੜਾ, ਉਹ ਲੋਕੜਾ
ਬਿੰਦਕ ਮੈਨੂੰ ਵੀ ਦੇ ਦੇ ਕੁਰਸੀ ਦਾ ਹੁੰਦਾ ਜੀ।
ਆਇਆ ਆ ਜਾ ਬਾਈ, ਉਹ ਲੋਕੜਾ
ਅੱਛਾ ਉਹ ਲੈ ਲੈ ਮਿੱਠੂ,
ਮਿੱਟੋ ਕਿਹਨੂੰ ਹੱਕ ਮਾਰਿਆ ਨਾ।
ਉਹ ਲੋਕੜੀਏ
ਓਏ ਨਾਲੇ ਝਾਂਜਰਾਂ ਨੇ ਬੱਕਰੀ ਦੇ ਆ ਦੇ, ਕਾਹਨੂੰ ਲਾ ਲੈ, ਟੱਟੂ ਲਾ ਲੈ ਯਾਰ, ਅਗਲੇ ਸ਼ਿੰਗਾਰ ਲਾਇਆ ਕਰਦੇ ਨੇ।
ਇਹ ਲਾ ਲਓ ਲਾਉਣੀ ਆ। ਇਹ ਪੈਰ ਵੱਡੇ ਪਏ ਨੇ।
ਓਏ ਆਪੇ ਕੱਢ ਦੇਣਗੇ ਪਲਾਸ ਨਾਲ, ਸੌਦੇ ਹੋ ਗਏ ਜਦ ਅਗਲਾ ਥੋੜੀ
ਦੇ ਉਹਦਾ ਨੰਬਰ।
ਉਹ ਲੋਕੜਾ
ਕੱਢਣ ਦੇਊਗਾ, ਅਗਲਾ ਗੈਲ ਪੈ ਜੂ ਡਾਂਗ ਲੈ ਕੇ।
ਇਕਿਆਸੀ ਚਾਰ ਸੌ ਪੈਂਹਠ
ਲੋਕੜਾ ਨਾ
ਨਵੀਂ ਪੱਠ ਹੈ ਸਾਲੀ ਚ ਕੋਈ ਤਥਾ ਨਹੀਂ
ਇਕਿਆਸੀ ਚਾਰ ਸੌ ਪੈਂਹਠ।
ਹੈ। ਹਾਂ ਸੱਠਾ ਵੀ ਦੇਤਾ ਨਾਲ ਮਿੱਠੂ, ਜੇ ਦੇਵਾਂਗੇ ਸੱਠਾ ਤਾਂ ਕੰਮ ਕਰਾਂਗੇ ਇਕੱਠਾ।
ਆਜੋ ਜੀ। ਹਾਂ ਹਾਂ,
ਕੁਰਸੀ ਲੈ ਲਓ ਮਹਾਰਾਜ ਜੀ।
ਲਓ ਲਓ ਮਹਾਰਾਜ ਜੀ,
ਤੂੰ ਇਹਦਾ ਕਰ ਯਾਰ, ਪੈਰ ਸਮਝ ਜਾਂਦੇ ਯਾਰ।
ਸਾਂਭੇ ਜਾਂਦੇ।
ਉਹ ਤੁਸੀਂ ਆਪਦਾ ਖਬਰ ਗੂਗਲ ਗਾਗਲ ਜੀ ਓਏ।
ਤੋਰੇ ਹੈ ਹੀ ਨਹੀਂ।
ਉਹ ਚੱਲ ਇਹ ਗਰੀਬ ਆਦਮੀ ਲਈ ਕਿਹੜੇ ਗੁੱਗਲੇ ਨੇ।
ਕਿਹੜੇ ਗਰੀਬ ਗੁਰੀਬ ਹੈਗੇ ਇਹ। ਮੋੜ ਲੱਖ ਮੋੜ।
ਆਹੋ, ਕਿਹੜੇ ਤੇਰੇ ਬੋਲ ਲੱਖਣੇ ਹੋਵੇ।
ਇੱਕ ਗੱਲ ਹੈ ਯਾਰ, ਝੂਠ ਕਿਉਂ ਬੋਲਦੇ ਨੇ?
ਨਹੀਂ, ਵਧੀਆ ਹੋ ਗਿਆ ਯਾਰ।
ਮੋਟੀ ਬੱਕਰੀ ਦੇਖ ਕੇ ਕਹਿੰਦੇ ਤਾਂ ਸੂਣ ਵਾਲੀ ਹੈ।
ਚਮੜੀ ਬਣੀ ਪਈ
ਨਹੀਂ, ਗਲਤ ਗੱਲ ਨਹੀਂ ਇਹ, ਨਿਰੀ ਚਰਬੀ ਉਹਦੇ ਅੰਦਰ।
ਚਰਬੀ ਸੀ।
ਮੈਂ ਕਸਾਈਪਣਾ ਕਰਕੇ ਛੱਡਤਾ ਯਾਰ।
ਤੇਰੇ ਮਹਾਰਾਜ ਪੈਸੇ ਨੇ ਬਈ, ਪੈਸੇ ਗੌਰ ਕਰਾ ਉਹਦੀ।
ਦਿਖਾਈ ਬਈ।
ਓ ਬਾਈ, ਇਹੋ ਜਿਹਾ ਕੰਮ ਨਾ ਕਰੋ, ਅਗਲਾ ਮਸਾਂ ਪੇਟ ਪੱਟੀ ਬੰਨ ਕੇ ਰੁਪਈਏ ਲਾਉਂਦਾ ਹੈ।
ਕਿਵੇਂ ਅਗਲਾ ਲਿਆਉਂਦਾ ਯਾਰ ਇਕੱਠੇ ਕਰਕੇ।
ਹੈਂ।
ਗਰੀਬ ਬੰਦੇ ਹੀ ਹੈ।